ਇਹ ਇਹਨੂੰ ਤਕਰੀਬਨ ਮੈਨੂੰ ਇੱਕ ਹਫ਼ਤਾ ਲੱਗਿਆ ਤੇ ਇੱਕ ਹਫ਼ਤੇ ਦੇ ਵਿੱਚ ਮੈਨੂੰ ਰੈਡੀ ਕੀਤਾ। ਦਸਤਾਰ ਮੁੰਡਾ ਸਾਡੇ ਇੱਕ ਬੇਟਾ ਹੈਗਾ, ਉਹ ਬੰਨ੍ਹ ਕੇ ਜਾਂਦਾ, ਮੈਂ ਉਹਨਾਂ ਤੋਂ ਬਣਵਾਉਣਾ ਹੁੰਦਾ।
ਸ਼੍ਰੀ Rampal ਜੀ ਬੈਨੀਵਾਲ ਜੀ ਰਾਮਾ ਮੰਡੀ ਤੋਂ, ਇਹਨਾਂ ਨੇ ਅੱਜ ਬਹੁਤ ਵਧੀਆ ਕਾਰਜ ਕੀਤਾ ਹੈ ਜੀ। ਕੋਈ ਐਡੀ ਮਹਾਨ ਸ਼ਖਸੀਅਤ ਦਾ ਅਹ, ਮਤਲਬ ਕਿ ਅੱਜ statue ਤਿਆਰ ਕੀਤਾ ਹੈ ਤੇ ਮੈਨੂੰ ਇਹਦਾ ਮਤਲਬ ਕਿ ਇਹ ਤੇ statue ਦੇ ਲੋਕ ਅਰਪਣ ਕਰਨ ਦਾ ਮੈਨੂੰ ਜਿਹੜਾ ਮਾਣ ਬਖਸ਼ਿਆ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਹਾਂ।
ਮੈਂ ਬੜਾ ਫਖਰ ਮਹਿਸੂਸ ਕਰ ਰਿਹਾ ਅੱਜ, ਸਾਡੇ ਪੰਜਾਬ ਹੀ ਨਹੀਂ, ਪੂਰੇ ਇੰਡੀਆ ਨਹੀਂ, ਬਲਕਿ ਹਿੰਦੁਸਤਾਨ ਆਪਣਾ ਪੂਰੀ ਦੁਨੀਆ ਦੇ ਵਿੱਚ ਜਿਨ੍ਹਾਂ ਦਾ ਨਾਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਸਾਡੇ ਪੰਜ ਵਾਰ ਦੇ ਮੁੱਖ ਮੰਤਰੀ ਰਹੇ ਔਰ ਸਾਨੂੰ ਬੜਾ ਫਖਰ ਹੈ ਇਹਨਾਂ ਤੇ। ਇਹਨਾਂ ਨੇ ਸਾਡੇ ਜ਼ਿਲ੍ਹੇ bathinda ਏ ਦੇ ਵਿੱਚ ਬਹੁਤ ਹੀ ਵਧੀਆ ਕੰਮ ਕੀਤੇ ਔਰ ਇਹ ਸਾਡੀ ਮੰਡੀ ਦੇ ਵਿੱਚ ਮੇਰਾ ਖਿਆਲ ਆ ਵੀ ਸਭ ਤੋਂ ਵੱਧ ਵਾਰ ਇੱਥੇ ਚੱਕਰ ਲਾਇਆ। ਔਰ ਅੱਜ ਜੋ ਮੈਂ ਇਹ ਮਾਡਲ ਤਿਆਰ ਕੀਤਾ, ਇਹ ਸੁਸ਼ੀਲ ਕੁਮਾਰ ਗੋਲਡੀ ਸੰਗਤ, ਜੋ ਕਿ ਮੌਜੂਦਾ ਨਗਰ ਕੌਂਸਲ ਪ੍ਰਧਾਨ ਵੀ ਨੇ ਔਰ bathinda ਦੇ ਸ਼ਹਿਰੀ ਪ੍ਰਧਾਨ ਨੇ, ਉਹਨਾਂ ਨੇ ਮੈਨੂੰ ਕਿਹਾ ਕਿ ਆਪਾਂ ਬਾਦਲ ਸਾਹਿਬ ਜੀ ਦਾ ਅਠਾਨਵੇਵਾਂ ਜਨਮ ਦਿਨ ਆ ਰਿਹਾ ਤੇ ਆਪਾਂ ਮਾਡਲ ਤਿਆਰ ਕਰਨਾ, ਮੂਰਤੀ ਤਿਆਰ ਕਰਨੀ ਆ। ਤੇ ਮੈਂ ਇਹਨਾਂ ਦੇ ਕਹਿਣ ਤੇ ਮੂਰਤੀ ਤਿਆਰ ਕੀਤੀ ਤੇ ਅੱਜ ਮੈਂ ਬੜਾ ਫਖਰ ਮਹਿਸੂਸ ਕਰ ਰਿਹਾ ਕਿ ਐਡੀ ਵੱਡੀ ਸ਼ਖਸੀਅਤ ਦੀ ਮੂਰਤੀ ਤਿਆਰ ਕੀਤੀ ਗਈ ਆ, ਜੋ ਕਿ ਸਾਡੇ ਬਹਿਣੀਵਾਲ ਕਲਚਰ ਪਾਰਕ ਦੇ ਵਿੱਚ, ਜਿੱਥੇ ਮੈਂ ਅਕਸਰ ਆਪਣੀ ਮਾਡਲਿੰਗ ਕਰਦਾ, ਇੱਥੇ ਖੜ੍ਹੇ ਹਾਂ ਤੇ ਤਿਆਰ ਕੀਤੀ। ਇਹਦੇ ਵਿੱਚ ਮੇਰੇ ਬੇਟੇ ਦਾ ਬੜਾ ਵੱਡਾ ਯੋਗਦਾਨ ਰਿਹਾ, ਆਸ਼ੂ ਮੇਰਾ ਬੇਟਾ, ਉਹਦਾ ਵੀ ਯੋਗਦਾਨ ਆ।
ਕਿੰਨਾ ਕੁ ਟਾਈਮ ਲੱਗਿਆ ਤੁਹਾਨੂੰ ਬਣਾਉਣ ਤੇ? ਦਸਤਾਰ ਵੀ ਤੁਸੀਂ ਉਸੇ ਤਰ੍ਹਾਂ ਸਜਾਈ ਹੋਈ ਹੈ ਇਹਨਾਂ ਦੀ।
ਹਾਂ, ਇਹ ਇਹਨੂੰ ਤਕਰੀਬਨ ਮੈਨੂੰ ਇੱਕ ਹਫ਼ਤਾ ਲੱਗਿਆ ਤੇ ਇੱਕ ਹਫ਼ਤੇ ਦੇ ਵਿੱਚ ਮੈਨੂੰ ਰੈਡੀ ਕੀਤਾ। ਦਸਤਾਰ ਮੁੰਡਾ ਸਾਡੇ ਇੱਕ ਬੇਟਾ ਹੈਗਾ, ਉਹ ਬੰਨ੍ਹ ਕੇ ਜਾਂਦਾ, ਮੈਂ ਉਹਨਾਂ ਤੋਂ ਬਣਵਾਉਣਾ ਹੁੰਦਾ। ਔਰ ਦੂਸਰੀ ਗੱਲ ਕੀ ਆ ਕਿ ਅੱਜ ਸ਼ੀਲ ਗੋਲਡੀ ਜੀ ਇੱਥੇ ਪਹੁੰਚੇ ਹੋਏ ਨੇ ਔਰ ਉਹਨਾਂ ਨੇ ਫੁੱਲ ਅਰਪਣ ਕੀਤੇ ਨੇ, ਇਹਨਾਂ ਨੂੰ ਮਾਲਾ ਅਰਪਣ ਕੀਤੀ ਆ, ਸਾਡੇ ਲਈ ਬਹੁਤ ਵੱਡੀ ਗੱਲ।
ਹਾਂਜੀ ਗੋਲਡੀ ਜੀ, ਕੀ ਕਹਿਣਾ ਚਾਹੋਗੇ? ਅੱਜ ਇੱਕ ਪਾਸੇ ਬਾਦਲ ਸਾਹਿਬ ਦਾ ਜਨਮ ਦਿਨ ਸਦਭਾਵਨਾ ਦਿਵਸ ਵਜੋਂ ਮਨਾਇਆ ਗਿਆ, ਦੂਜੇ ਪਾਸੇ Rampal ਜੀ ਨੇ ਉਹਨੂੰ ਯਾਦ ਕੀਤਾ ਹੈ, ਉਹਨਾਂ ਦਾ statue ਤਿਆਰ ਕੀਤਾ ਸਾਬਣ ਨਾਲ, ਕਿਵੇਂ ਦੇਖਦੇ ਹੋ?
ਪੰਜਾਬ ਅਤੇ ਪੰਥਕ ਸਿਆਸਤ ਦੇ ਮਹਾਰਥੀ, ਕਿਸਾਨ, ਮਜ਼ਦੂਰ ਅਤੇ ਗਰੀਬਾਂ ਦੇ ਮਸੀਹਾ ਅਤੇ ਪੰਜਾਬ ਦੇ ਸਦਭਾਵਨਾ ਦੂਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਅਠਾਨਵੇਂ ਜਨਮ ਦਿਨ ਤੇ ਇਹਨਾਂ ਨੂੰ ਮੈਂ ਕੋਟੀ ਕੋਟੀ ਨਮਨ ਕਰਦਾ ਤੇ ਇਹਨਾਂ ਪ੍ਰਕਾਸ਼ ਸਿੰਘ ਬਾਦਲ ਜੀ ਦੇ ਜਿਹੜੇ ਸ਼ਖਸੀਅਤ ਹੈ, ਉਹ ਸਿਰਫ ਪੰਜਾਬ ਜਾਂ ਹਿੰਦੁਸਤਾਨ ਦੀ ਨਹੀਂ, ਇਹ ਦੁਨੀਆ ਦੀ ਬਹੁਤ ਵੱਡੀ ਸ਼ਖਸੀਅਤ ਹੈ। ਇਹਨਾਂ ਨੇ ਹਮੇਸ਼ਾ ਗਰੀਬਾਂ, ਮਜ਼ਦੂਰਾਂ, ਕਿਸਾਨਾਂ ਵਾਸਤੇ ਬਹੁਤ ਕੰਮ ਕੀਤਾ ਹੈ ਤੇ ਪੰਜਾਬ ਦੀ ਤਰੱਕੀ ਵਿੱਚ ਬਹੁਤ ਵੱਡਾ ਯੋਗਦਾਨ ਹੈ। ਪਰ ਮੈਂ ਮੰਨਦਾ ਸਭ ਤੋਂ ਵੱਡਾ ਵੱਧ ਯੋਗਦਾਨ ਇਹਨਾਂ ਦਾ ਹੈ, ਜਿਹੜਾ ਇਹਨਾਂ ਨੇ ਪੰਜਾਬ ਦੇ ਵੱਖ-ਵੱਖ ਫਿਰਕਿਆਂ ਵਿੱਚ ਸਦਭਾਵਨਾ ਕਾਇਮ ਰੱਖੀ। ਦੇਖੇ ਆਪਾਂ ਦੇਖਦੇ ਹਾਂ ਹਿੰਦੁਸਤਾਨ ਦੇ ਕਈ ਅਹ, ਧਾਰਮਿਕ ਅਹ, ਮਤਲਬ ਕਿ ਦੰਗੇ ਵੀ ਹੁੰਦੇ ਆ, ਫਸਾਦ ਵੀ ਹੁੰਦੇ ਆ ਹਿੰਦੁਸਤਾਨ ਦੇ ਵੱਖ-ਵੱਖ ਰਾਜਾਂ 'ਚ, ਪਰ ਪੰਜਾਬ ਇੱਕ ਅਜਿਹਾ ਰਾਜ ਹੈ ਜਿੱਥੇ ਇਹ ਮਤਲਬ ਕਿ ਮੰਦਭਾਗੀ ਘਟਨਾ ਕਦੇ ਨਹੀਂ ਹੋਈ। ਉਹਦਾ ਕਾਰਨ ਤੇ ਇੱਕੋ ਇੱਕ ਮੈਂ ਮੰਨਦਾ, ਜਿਹੜੇ ਪੰਜਾਬ ਦੇ ਪੰਜ ਵਾਰ ਦੇ ਮੁੱਖ ਮੰਤਰੀ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਹੈ, ਕਿਉਂਕਿ ਇਹਨਾਂ ਨੇ ਇਹਨਾਂ ਦੀ ਰਾਜਨੀਤੀ ਕੀ ਸਿਰਫ ਵਿਕਾਸ ਦੀ ਰਾਜਨੀਤੀ ਸੀ। ਇਹਨਾਂ ਨੇ ਧਾਰਮਿਕ ਰੰਗਤ ਦੇਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਇਹਨਾਂ ਨੇ ਜੇ ਆਪਸ ਸਾਰਿਆਂ ਨੂੰ ਜਿਵੇਂ ਤੀਰਥ ਸਥਾਨ ਬਣਾਏ, ਜਿੱਥੇ ਵੱਧ ਤੋਂ ਵੱਧ ਸਿੱਖ ਤੀਰਥ ਸਥਾਨ ਬਣਾਏ, ਉੱਥੇ ਹਿੰਦੂ ਤੀਰਥ ਸਥਾਨ ਵੀ ਬਣਾਏ ਤੇ ਮੁਸਲਿਮ ਭਾਈਚਾਰੇ ਵਾਸਤੇ ਵੀ ਇਹਨਾਂ ਨੇ ਬੱਸਾਂ ਚਲਾਈਆਂ ਤੀਰਥਾਂ ਵਾਸਤੇ। ਸ਼੍ਰੀ Rampal ਜੀ ਬੈਨੀਵਾਲ ਜੀ ਰਾਮਾ ਮੰਡੀ ਤੋਂ, ਇਹਨਾਂ ਨੇ ਅੱਜ ਬਹੁਤ ਵਧੀਆ ਕਾਰਜ ਕੀਤਾ ਹੈ ਜੀ, ਕੋਈ ਐਡੀ ਮਹਾਨ ਸ਼ਖਸੀਅਤ ਦਾ ਅਹ, ਮਤਲਬ ਕਿ ਅੱਜ statue ਤਿਆਰ ਕੀਤਾ ਹੈ ਤੇ ਮੈਨੂੰ ਇਹਦਾ ਮਤਲਬ ਕਿ ਇਹ ਤੇ statue ਦੇ ਲੋਕ ਅਰਪਣ ਕਰਨ ਦਾ ਮੈਨੂੰ ਜਿਹੜਾ ਮਾਣ ਬਖਸ਼ਿਆ ਹੈ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੈ, ਇਹ ਮਤਲਬ ਕਿ ਕੋਈ ਪੈਰਾਸ਼ੂਟ ਲੀਡਰ ਨਹੀਂ ਸੀ, ਇਹ ਲੋਕਾਂ ਦੇ ਲੀਡਰ, ਲੋਕਾਂ ਦੇ ਨੇਤਾ ਸੀ, ਕਿਉਂਕਿ ਇਹਨਾਂ ਨੇ ਆਪਣਾ ਜੀਵਨ ਮਤਲਬ ਕਿ ਉੱਨੀ ਸੌ ਸਤਾਈ ਦਾ ਜਨਮ ਜਨਮ ਸੀ ਇਹਨਾਂ ਦਾ, ਉੱਨੀ ਸੌ ਸੰਤਾਲੀ 'ਚ ਪਹਿਲਾਂ ਸਰਪੰਚ ਬਣ ਗਏ ਸੀ, ਉਸ ਤੋਂ ਬਾਅਦ ਬਲਾਕ ਸੰਮਤੀ ਦੇ ਚੇਅਰਮੈਨ ਰਹੇ ਤੇ ਪ੍ਰਕਾਸ਼ ਸਿੰਘ ਬਾਦਲ ਜੀ ਤਰਤਾਲੀ ਸਾਲਾਂ ਵਿੱਚ ਮੁੱਖ ਮੰਤਰੀ ਬਣ ਗਏ ਉੱਨੀ ਸੌ ਸੱਤਰ 'ਚ, ਜੋ ਪੰਜਾਬ ਦੇ ਸਭ ਤੋਂ ਛੋਟੀ ਉਮਰ ਦੇ ਮੁੱਖ ਮੰਤਰੀ ਸੀ। ਤੇ ਜਦੋਂ ਦੋ ਹਜ਼ਾਰ ਸਤਾਰਾਂ 'ਚ ਇਹ ਲਾਸਟ ਟਾਈਮ ਮੁੱਖ ਮੰਤਰੀ ਰਿਹਾ, ਉਦੋਂ ਇਹਨਾਂ ਦੀ ਉਮਰ ਨੱਬੇ ਸਾਲ ਦੇ ਲਗਭਗ ਸੀ। ਉਹ ਵੀ ਇਹ ਪੰਜਾਬ ਦੇ ਸਭ ਤੋਂ ਵੱਡੀ ਉਮਰ ਦੇ ਮੁੱਖ ਮੰਤਰੀ ਵਜੋਂ ਇਹਨਾਂ ਨੂੰ ਜਾਣਿਆ ਜਾਂਦਾ।
ਜਿਹੜਾ statue ਤਿਆਰ ਕੀਤਾ ਸਾਬਣ ਨਾਲ, ਐਂ ਲੱਗਦਾ ਵੀ ਬਾਦਲ ਸਾਹਿਬ ਜਿਵੇਂ ਬੋਲਣਗੇ ਜਾਂ ਬਾਦਲ ਸਾਹਿਬ ਬੈਠੇ ਹੁੰਦੇ ਆ ਤਾਂ।
ਬਿਲਕੁਲ ਜੀ, ਬਿਲਕੁਲ ਜੀ। ਮੈਂ ਤਾਂ ਇਹਨਾਂ ਦੀ ਜਿਹੜੇ ਪੱਗ ਬੰਨੀ ਹੈ ਉਹਨੂੰ ਦੇਖ ਕੇ ਬਹੁਤ ਹੈਰਾਨ ਹਾਂ, ਕਿਉਂਕਿ ਬਾਦਲ ਸਾਹਿਬ ਬਿਲਕੁਲ ਆਈਂ ਪੱਗ ਬੰਨ੍ਹਦੇ ਹੁੰਦੇ ਸੀ, ਸਾਨੂੰ ਮਿਲਣ ਦਾ ਮੌਕਾ ਮਿਲਦਾ ਹੁੰਦਾ ਸੀ। ਇਹੀ ਇਹਨਾਂ ਦੇ ਆਈਂ ਵੈਸੇ ਥੋੜੀ ਢਿੱਲੀ ਪੱਗ ਬੰਨ੍ਹਦੇ, ਉਵੇਂ ਇਹਨਾਂ ਨੇ ਨੀਲੀ ਤੇ ਜਿਹੜੀ ਢਿੱਲੀ ਪੱਗ ਬੰਨੀ ਹੈ ਤੇ ਸ਼- ਬਹੁਤ ਵਧੀਆ ਹੂਬਹੂ ਇਹਨਾਂ ਨੇ ਜੋ ਤਿਆਰ ਕੀਤਾ ਹੈ। ਇਹਨਾਂ ਦੀ ਕਲਾ ਦੇ ਮੈਂ ਬਹੁਤ ਮਤਲਬ ਕਿ ਫੈਨ ਹੋ ਗਿਆ।